ਪੰਜਾਬ ਦੇ ਲੁਧਿਆਣਾ ਦੀ ਰਹਿਣ ਵਾਲੀ ਇੱਕ ਔਰਤ ਨੇ ਭਾਖੜਾ ਨਹਿਰ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਔਰਤ ਦੀ ਲਾਸ਼ ਨੰਗਲ ਨਹਿਰ ਵਿੱਚੋਂ ਬਰਾਮਦ ਹੋਈ ਹੈ। ਮ੍ਰਿਤਕਾ ਦੀ ਪਛਾਣ ਕਮਲਪ੍ਰੀਤ ਕੌਰ ਵਜੋਂ ਹੋਈ ਹੈ। ਜਿਸ ਜਗ੍ਹਾ ਤੇ ਔਰਤ ਨੇ ਖੁਦਕੁਸ਼ੀ ਕੀਤੀ ਹੈ, ਇਹ ਉਹੀ ਜਗ੍ਹਾ ਹੈ ਜਿੱਥੇ ਕਰੀਬ ਦੋ ਸਾਲ ਪਹਿਲਾਂ ਉਸ ਦੇ ਪਹਿਲੇ ਪਤੀ ਨੇ ਵੀ ਖੁਦਕੁਸ਼ੀ ਕੀਤੀ ਸੀ। ਕਮਲਪ੍ਰੀਤ ਦਾ ਦੂਜਾ ਵਿਆਹ ਛੇ ਮਹੀਨੇ ਪਹਿਲਾਂ ਹੀ ਹੋਇਆ ਸੀ। ਕਮਲਪ੍ਰੀਤ ਕੌਰ ਦੀ ਮਾਤਾ ਸੁਰਿੰਦਰ ਕੌਰ ਨੇ ਦੱਸਿਆ ਹੈ ਕਿ ਉਹ ਕੇਸਰਗੰਜ ਮੰਡੀ ਦੀ ਰਹਿਣ ਵਾਲੀ ਹੈ। ਉਸ ਦੀ ਬੇਟੀ ਪਹਿਲੇ ਪਤੀ ਤਜਿੰਦਰ ਸਿੰਘ ਕੋਹਲੀ ਨੂੰ ਦੋ ਸਾਲ ਪਹਿਲਾਂ ਆਪਣੇ ਕਾਰੋਬਾਰ ਵਿੱਚ ਘਾਟਾ ਪਿਆ ਸੀ, ਜਿਸ ਕਾਰਨ ਉਸ ਨੇ ਭਾਖੜਾ ਨਹਿਰ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਸੀ। ਛੇ ਮਹੀਨੇ ਪਹਿਲਾਂ ਹੀ ਉਹਨਾਂ ਨੇ ਆਪਣੀ ਲੜਕੀ ਕਮਲਪ੍ਰੀਤ ਦਾ ਵਿਆਹ ਮੰਡੀ ਗੋਬਿੰਦਗੜ੍ਹ ਦੇ ਅਮਰਿੰਦਰ ਸਿੰਘ ਨਾਲ ਕੀਤਾ ਸੀ। ਅਮਰਿੰਦਰ ਸਿੰਘ ਆਪਣੇ ਆਪ ਨੂੰ ਕਾਂਗਰਸੀ ਆਗੂ ਦੱਸਦਾ ਹੈ। ਸਹੁਰੇ ਵਾਲੇ ਕਮਲਪ੍ਰੀਤ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰ ਰਹੇ ਸਨ। ਉਸ ਨੂੰ ਕਈ ਵਾਰ ਕੁੱਟਿਆ ਵੀ ਗਿਆ ਸੀ। ਕਮਲਪ੍ਰੀਤ ਪਿਛਲੇ ਵੀਹ ਦਿਨਾਂ ਤੋਂ ਆਪਣੇ ਨਾਨਕੇ ਘਰ ਵਿੱਚ ਰਹਿ ਰਹੀ ਸੀ। ਕਮਲਪ੍ਰੀਤ ਮੰਗਲਵਾਰ ਨੂੰ ਦਵਾਈ ਲੈ ਕੇ ਆਉਣ ਦੀ ਗੱਲ ਕਹਿ ਕੇ ਘਰੋਂ ਨਿਕਲੀ ਸੀ, ਇਹ ਕਹਿ ਕੇ ਕਿ ਉਸ ਨੂੰ ਬੁਖਾਰ ਹੈ ਅਤੇ ਦਵਾਈ ਲੈਣ ਚੱਲੀ ਹੈ। ਜਦੋਂ ਉਹ ਘਰ ਨਾ ਪਰਤੀ ਤਾਂ ਉਹਨਾਂ ਨੇ ਉਸ ਦੀ ਭਾਲ ਸ਼ੁਰੂ ਕੀਤੀ, ਪਰ ਉਸ ਦਾ ਕੋਈ ਸੁਰਾਗ ਨਹੀਂ ਮਿਲਿਆ। ਕਮਲਪ੍ਰੀਤ ਦੀ ਲਾਸ਼ ਨੂੰ ਤੈਰਦੀ ਦੇਖ ਕੇ ਗੋਤਾਖੋਰ ਨੇ ਲਾਸ਼ ਨੂੰ ਬਾਹਰ ਕੱਢਣ ਦਾ ਵੀਡੀਓ ਬਣਾ ਕੇ ਵਾਇਰਲ ਕਰ ਦਿੱਤਾ। ਉਸ ਦੇ ਰਿਸ਼ਤੇਦਾਰਾਂ ਨੇ ਫੋਨ ਤੇ ਵੀਡੀਓ ਭੇਜੀ, ਜਿਸ 'ਚ ਕਮਲਪ੍ਰੀਤ ਦੀ ਲਾਸ਼ ਨੰਗਲ ਨਹਿਰ 'ਚ ਤੈਰਦੀ ਦਿਖਾਈ ਦਿੱਤੀ। ਸੁਰਿੰਦਰ ਕੌਰ ਨੇ ਦੱਸਿਆ ਕਿ ਕਮਲਪ੍ਰੀਤ ਦੇ ਸਹੁਰੇ ਹਰ ਰੋਜ਼ ਕੋਈ ਨਾ ਕੋਈ ਮੰਗ ਕਰਦੇ ਰਹਿੰਦੇ ਸਨ। ਇਸ ਕਾਰਨ ਉਹਨਾਂ ਦੀ ਬੇਟੀ ਬਹੁਤ ਪਰੇਸ਼ਾਨ ਸੀ।
ਸੁਰਿੰਦਰ ਕੌਰ।
ਕਿਆ ਲੱਗਦੀ ਸੀ?
ਮੇਰੀ ਬੇਟੀ ਲੱਗਦੀ ਸੀ ਜੀ।
ਅੱਛਾ ਜੀ, ਕਿਆ ਕਾਰਨ ਹੋਇਆ?
ਚਾਰ ਮਹੀਨੇ ਪਹਿਲਾਂ ਗੋਬਿੰਦਗੜ੍ਹ ਵਿਆਹੀ ਸੀ।
ਹਾਂਜੀ।
ਅਮਰਿੰਦਰ ਸਿੰਘ ਮਾਕਨ ਦੇ ਨਾਲ। ਉਹਨਾਂ ਦੀ ਮਾਂ ਤੇ ਉਹ ਮੁੰਡੇ ਨੇ ਰਲ ਕੇ ਇੰਨਾ ਕੁ ਦੁਖੀ ਕੀਤਾ ਕਿ ਉਹਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਗਿਆ।
ਹੂੰ।
ਮਾਰਦੇ ਸੀ, ਕੁੱਟਦੇ ਸੀ, ਤੰਗ ਕਰਦੇ ਸੀ ਬਹੁਤ ਜ਼ਿਆਦਾ।
ਠੀਕ।
ਇੰਨੀ ਪਰੇਸ਼ਾਨ ਹੋਈ ਕਿ ਮਹੀਨੇ ਤੋਂ ਮੇਰੇ ਘਰ ਛੱਡ ਕੇ ਗਏ ਹੋਏ ਸੀ, ਲੈਣ ਨਹੀਂ ਸੀ ਆਉਂਦੇ, ਤੇ ਕੁੜੀ ਪਰੇਸ਼ਾਨੀ ਦੇ ਵਿੱਚ ਆਪਣੇ ਆਪ ਨੂੰ ਖਤਮ ਕਰ ਲਿਆ।
ਅੱਛਾ, ਦੱਸ ਕੇ ਵੀ ਗਏ ਸੀ ਘਰ?
ਮੈਨੂੰ ਦਵਾਈ ਲੈਣ ਚੱਲੀ ਹਾਂ।
ਅੱਛਾ ਜੀ, ਤੇ
ਇਨਸਾਫ ਕੀਤਾ ਜਾਵੇ, ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਜਿਨ੍ਹਾਂ ਨੇ ਇੰਨਾ ਤੰਗ ਕੀਤਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ ਨਾ ਤੇ ਇਹਨਾਂ ਨੂੰ ਪਾਰਟੀ ਦੇ ਵਿੱਚੋਂ, ਜਿਹੜੇ ਇਹ ਪਾਰਟੀ ਹੈਗੇ, ਉਹਦੇ ਵਿੱਚੋਂ ਕੱਢਿਆ ਜਾਵੇ, ਤਾਂ ਜੋ ਇਹੋ ਜਿਹੇ ਬੇਕਾਰ ਮੈਂਬਰ ਪਾਰਟੀ 'ਚ ਰੱਖਣ ਦਾ ਕੋਈ ਲਾਭ ਨਹੀਂ।
ਠੀਕ।
ਪਾਰਟੀ ਨੂੰ ਬਦਨਾਮ ਕਰਨ ਲਈ ਇਹੋ ਜਿਹੇ ਮੈਂਬਰਾਂ ਨੂੰ ਕੱਢ ਦੇਣਾ ਚਾਹੀਦਾ।
ਕਿਹੜੀ ਪਾਰਟੀ 'ਚ ਸੀਗੇ?
ਕਾਂਗਰਸ ਪਾਰਟੀ।
ਅੱਛਾ ਜੀ, ਮਿਲੀ ਹੈ, ਕਿਆ ਅਪਡੇਟ ਹੈ ਜੀ ਉਹਦੇ ਬਾਰੇ?
ਕੱਲ੍ਹ ਇੱਕ ਸੌ ਬਾਰਾਂ 'ਤੇ ਕੰਪਲੇਂਟ ਹੋਈ ਸੀਗੀ ਜੀ, ਇੱਕ ਡੈੱਡ ਬੋਡੀ ਨਹਿਰ 'ਚ, ਭਾਖੜਾ ਨਹਿਰ 'ਚ ਤੈਰ ਰਹੀ ਸੀਗੀ।
ਜੀ।
ਤਾਂ ਉਹਨੂੰ ਕਢਵਾ ਕੇ ਬਹੱਤਰ ਘੰਟੇ ਲਈ ਸ਼ਨਾਖਤ ਲਈ ਰੱਖਿਆ ਸੀਗਾ। ਅੱਜ ਉਹਦੇ ਮਾਤਾ ਜੀ ਆਏ ਆ, ਉਹਨੇ ਸ਼ਨਾਖਤ ਕੀਤੀ ਹੈ, ਉਹਨਾਂ ਦੇ ਬਿਆਨ ਦੇ ਆਧਾਰ 'ਤੇ ਕਾਰਵਾਈ ਕੀਤੀ ਗਈ ਹੈ ਜੀ।
ਜੀ।
ਬੋਡੀ ਦਾ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਹਵਾਲੇ ਕੀਤਾ ਜਾਊਗਾ ਜੀ।
ਪਰਿਵਾਰ?
ਹਾਂ, ਉਹਦੇ ਸਹੁਰੇ ਪਰਿਵਾਰ ਤੋਂ ਤੰਗ ਪਰੇਸ਼ਾਨ ਕਰ ਰਹੇ ਸੀ, ਉਹਦੇ ਵਜ੍ਹਾ ਕਰਕੇ ਇਹਨਾਂ ਨੇ ਆਤਮ ਹੱਤਿਆ ਕੀਤੀ ਜੀ।
ਠੀਕ ਹੈ ਜੀ, ਠੀਕ।